ਹੇ ਸਰੋਤੇ ਜਨੋ, ਆਪ ਜੀ ਨੇ ਪਟਨੇ ਤੋਂ ਬਾਲਾ ਪ੍ਰੀਤਮ ਦੇ ਸਫ਼ਰ ਦੀ ਕਹਾਣੀ ਸਰਵਣ ਕੀਤੀ। ਦਾਨਾਪੁਰ ਆ ਕੇ ਅਸੀਂ ਰੁਕ ਗਏ ਸੀ। ਇੱਥੋਂ ਪਟਨੇ ਦੀਆਂ ਸੰਗਤਾਂ ਦਾ ਬੇਬਲ ਦਰਸ਼ਨ, ਭਾਵੀ ਦਰਸ਼ਨ ਉਹ ਸਨਮੁਖ ਸੁਣਿਆ। ਆਓ ਦੇਖਦੇ ਹਾਂ ਕਿ ਦਾਨਾਪੁਰ ਤੋਂ ਸਤਿਗੁਰ ਜੀ ਦਾ ਕਾਫਲਾ ਕਿਹੜੇ-ਕਿਹੜੇ ਰਸਤੇ ਕਿਵੇਂ-ਕਿਵੇਂ ਆਪਣੇ ਸਫ਼ਰੇ ਮੰਜ਼ਿਲੇ ਮਕਸੂਦ ਤੇ ਪਹੁੰਚਦਾ। ਇੱਧਰ ਸਤਿਗੁਰ ਜੀ ਵਹੀਰ ਸਮੇਤ ਦਾਨਾਪੁਰ ਤੋਂ ਆਰੇ ਨੂੰ ਰਵਾਨਗੀ ਲਈ। ਇੱਥੋਂ ਡਮਰੇ ਤੇ ਬਕਸਰ ਆਦਿ ਟਿਕਾਣਿਆਂ ਵਿੱਚ ਉਤਰਦੇ ਛੋਟੇ ਮਿਰਜ਼ਾਪੁਰ ਅਪੜੇ। ਹਰ ਥਾਵੇਂ ਸਿੱਖੀ ਮੌਜੂਦ ਸੀ। ਹਰ ਥਾਂ ਜਗਤ ਸੇਠ ਦੇ ਸੇਵਕ ਆਦਰ ਲਈ ਹਾਜ਼ਰ ਸਨ। ਹਰ ਥਾਂ ਦੀਵਾਨ ਸਜਾਉਂਦੇ, ਕਥਾ ਕੀਰਤਨ ਉਪਦੇਸ਼ ਹੁੰਦੇ ਰਹੇ। ਇਸ ਮਿਰਜ਼ਾਪੁਰ ਵਿੱਚ ਗੁਰਸਿੱਖੀ ਚੋਖੀ ਸੀ। ਸੰਗਤਾਂ ਵਿੱਚ ਬੜਾ ਉਮਾਹ ਹੋਇਆ, ਇਤਨਾ ਕਿ 3 ਦਿਨ ਸੰਗਤ ਨੇ ਉੱਥੇ ਅੱਗੇ ਨਹੀਂ ਟੁਰਨ ਦਿੱਤਾ। ਸਤਸੰਗ ਦੇ ਦੀਵਾਨ ਸਜਦੇ ਰਹੇ। ਮਾਮਾ ਕਿਰਪਾਲ ਚੰਦ ਜੀ ਸੰਗਤਾਂ ਦੇ ਕਲਿਆਣ ਵਾਸਤੇ ਕਥਾ ਕੀਰਤਨ ਸਤਸੰਗ ਦਾ ਸਮਾਨ ਪੂਰਾ ਕਰਿਆ ਕਰਦੇ ਰਹੇ। ਸਾਹਿਬਜ਼ਾਦੇ ਵੀ ਆਪਣੇ ਅਲੌਕਿਕ ਦਰਸ਼ਨਾਂ ਦੇ ਨਾਲ ਤੇ ਚਮਤਕਾਰੀ ਬਚਨਾਂ ਦੇ ਨਾਲ ਸੰਗਤਾਂ ਨੂੰ ਭਰਪੂਰ ਬਖਸ਼ਿਸ਼ਾਂ ਦਿੰਦੇ ਰਹੇ, ਨਿਹਾਲ ਕਰਦੇ ਰਹੇ। ਚੌਥੇ ਦਿਨ ਇੱਥੋਂ ਕੂਚ ਕਰਕੇ ਗੰਗਾ ਪਾਰ ਹੋ ਕਾਸ਼ੀ ਜਾ ਪਹੁੰਚੇ। ਅੱਜ ਬਨਾਰਸ ਕਰਕੇ ਜਾਣਿਆ ਜਾਂਦਾ ਹੈ। ਕਾਸ਼ੀ ਵਿੱਚ ਗੁਰੂ ਨੌਵੇਂ ਪਾਤਸ਼ਾਹ ਜੀ ਦੇ ਟਿਕਾਣੇ ਦਾ ਅਸਥਾਨ ਮੌਜੂਦ ਸੀ। ਉੱਥੇ ਜਾ ਨਿਵਾਸ ਕੀਤਾ। ਕਾਸ਼ੀ ਵਿੱਚ ਆਦਿ ਪਾਤਸ਼ਾਹੀ ਦੇ ਵੇਲੇ ਤੋਂ, ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਵੇਲੇ ਤੋਂ ਸਿੱਖੀ ਪ੍ਰਫੁੱਲਤ ਹੋ ਰਹੀ ਸੀ। ਫਿਰ ਇੱਥੇ ਭਾਈ ਗੁਰਦਾਸ ਜੀ ਨੇ ਵੀ ਆ ਕੇ ਵਿਦਿਆ ਗ੍ਰਹਿਣ ਕੀਤੀ ਤੇ ਚਾਰ ਚੁਫੇਰੇ ਸਿੱਖੀ ਦਾ ਪ੍ਰਚਾਰ ਕੀਤਾ। ਤਦ ਤੋਂ ਹੁਣ ਤਾਈਂ ਨਗਰੀ ਤੇ ਇਲਾਕੇ ਵਿੱਚ ਚੰਗਾ ਪ੍ਰਚਾਰ ਵਧਿਆ ਸੀ। ਸੰਗਤਾਂ ਸ੍ਰੀ ਜੀ ਦਾ ਆਗਮਨ ਸੁਣ ਕੇ ਸ਼ਹਿਰੋਂ ਦੂਰ ਅੱਗੇ ਲੈਣ ਆਈਆਂ ਸਨ ਤੇ ਬੜੇ ਆਦਰ ਨਾਲ ਡੇਰੇ ਵਿੱਚ ਆਗਮ ਦੇ ਸਮਾਨ ਕਰ ਰੱਖੇ ਸਨ। ਬੜੇ ਚਾਉ ਮੰਗਲਾਚਾਰ ਨਾਲ ਉਤਾਰਾ ਦਿੱਤਾ, ਭੇਟਾ ਅਰਪੀਆਂ ਤੇ ਦਰਸ਼ਨ ਸਤਸੰਗ ਦੇ ਲਾਭ ਉਠਾਏ। ਰਾਤ ਲੰਗਰ ਚੱਲਿਆ। ਸੰਗਤਾਂ ਮੇਲੇ ਦੀ ਤਰ੍ਹਾਂ ਜੁੜ ਰਹੀਆਂ ਸਨ। ਸਭ ਖਾ ਪੀ ਕੇ ਫਿਰ ਰਾਤ ਸੁੱਤੇ। ਅਗਲੇ ਦਿਨ ਦੀਵਾਨ ਦੇ ਮਗਰੋਂ ਪ੍ਰਸ਼ਾਦ ਪਾਣੀ ਤੋਂ ਵਿਹਲੇ ਹੋ ਸ਼ਹਿਰ ਦੀ ਸੰਗਤ ਗੁਰੂ ਜੀ ਨੂੰ ਸ਼ਹਿਰ ਦੀ ਸੈਰ ਤੇ ਪੁਰਾਤਨ ਅਸਥਾਨ ਦਿਖਾਉਣ ਲਈ ਬੜੇ ਸਨਮਾਨ ਤੇ ਮਾਣ ਨਾਲ ਲੈ ਟੁਰੀ। ਗੱਲ ਕੀ, ਬਹੁਤ ਕੁਲਾਹਲ ਤੇ ਚਾਉ ਮੰਗਲ ਉਸ ਨਗਰੀ ਵਿੱਚ ਅੱਜ ਬਰਸ ਰਿਹਾ ਸੀ। ਅਗਲੇ ਦਿਨ ਸ਼ਹਿਰ ਦੇ ਗਰੀਬ ਤੇ ਲੋੜਵੰਦ ਲੋਕੀ ਆਏ ਤੇ ਦਾਨ ਦੇ ਜਾਚਕ ਹੋਏ।
ਮੱਥਾ ਟੇਕਿਆ, ਝੋਲੀ ਅੱਡੀ, ਬੇਨਤੀਆਂ ਕੀਤੀਆਂ। ਮੇਰੇ ਗਰੀਬ ਨਵਾਜ ਬਾਲਾ ਪ੍ਰੀਤਮ ਜੀ ਨੇ ਦੋਨਾਂ ਹੱਥਾਂ ਦੇ ਨਾਲ ਝੋਲੀਆਂ ਭਰ ਦਿੱਤੀਆਂ। ਆਤਮਿਕ ਝੋਲੀਆਂ ਵੀ ਭਰੀਆਂ ਤੇ ਨਿਰਬਾਹ ਵਾਸਤੇ, ਸੰਸਾਰ ਨਿਰਬਾਹ ਵਾਸਤੇ ਧਨ ਨਾਲ ਵੀ ਝੋਲੀਆਂ ਭਰ ਦਿੱਤੀਆਂ। ਪਦਾਰਥਾਂ ਦੇ ਅੰਬਾਰ ਲਾ ਦਿੱਤੇ। ਉਦਾਰ ਦਾਤੇ ਨੇ ਸਭ ਦੇ ਝੋਲੇ ਦਾਨ ਨਾਲ ਭਰੇ। ਫਿਰ ਇੱਥੋਂ ਜੌਨਪੁਰ ਦੇ ਇਲਾਕੇ ਦਾ ਮਸੰਦ ਭਾਈ ਗੁਰਬਖਸ਼ ਸੰਗਤ ਤੇ ਮਾਇਆ ਸਣੇ ਆਗਿਆ ਤੇ ਦਰਸ਼ਨ ਕਰਕੇ ਨਿਹਾਲ ਹੋਇਆ। ਉਧਰ ਸ਼ਹਿਰ ਦੀ ਸੰਗਤ ਨੇ ਇਹ ਵੇਖ ਕੇ ਕਿ ਸਦਾ ਦੇ ਦਾਤੇ ਨੇ ਦਾਨ ਬਹੁਤ ਕੁਝ ਕਰ ਦਿੱਤਾ ਹੈ, ਹੋਰ ਮਾਇਆ ਲਿਆ ਭੇਟ ਚੜਾਈ। ਸੋ ਜਸ ਸੁਣ ਕੇ ਤੀਸਰੇ ਪਹਿਰ ਸ਼ਹਿਰ ਦੇ ਵਿਦਿਆ ਧੁਰੰਧਰ ਬ੍ਰਾਹਮਣ ਦਰਸ਼ਨਾਂ ਨੂੰ ਆਏ। ਛੋਟੀ ਆਜੂ ਪਰ ਚਿਹਰੇ ਤੇ ਅਲੌਕਿਕ ਨੂਰ ਦੇਖ ਕੇ ਬਹੁਤ ਪ੍ਰਸੰਨ ਹੋਏ। ਵਿਦਿਆਵੰਤ ਸਨ, ਸ਼ੰਕਾ ਫੁਰੀ ਕਿ ਕਿਆ ਇਸ ਆਰਬਲਾ ਵਿੱਚ ਕੋਈ ਚਿੰਨ੍ਹ ਅਵਤਾਰਾਂ ਦੇ ਵੀ ਹਨ, ਜੈਸੇ ਕਿ ਸੁਣਦੇ ਹਾਂ। ਇਸ ਕਰਕੇ ਵਿਦਿਆਵਾਨਾਂ ਨੇ ਇੱਕ ਚਤੁਰ ਪ੍ਰਸ਼ਨ ਕਰ ਦਿੱਤਾ ਕਿ ਸਾਹਿਬ ਜੀ, ਆਪ ਦਾ ਘਰਾਣਾ ਗੁਰੂ ਨਾਨਕ ਦੇਵ ਜੀ ਤੋਂ ਖੱਤਰੀ ਘਰਾਣਾ ਟੁਰਿਆ ਆ ਰਿਹਾ ਹੈ। ਦਾਨ ਦੇ ਧਾਨ ਦਾ ਅਧਿਕਾਰ ਤੇ ਬ੍ਰਾਹਮਣ ਨੂੰ ਹੈ, ਖੱਤਰੀ ਨੂੰ ਨਹੀਂ। ਆਪ ਇਹ ਦਾਨ ਪੂਜਾ ਦਾ ਧਨ ਕਿਉਂ ਅੰਗੀਕਾਰ ਕਰਦੇ ਹੋ? ਅਜੇ ਮਾਮਾ ਜੀ ਕੁਝ ਬੋਲਣਾ ਚਾਹੁੰਦੇ ਸਨ ਕਿ ਦੈਵੀ ਬਾਲਕੇ ਬਾਲਾ ਪ੍ਰੀਤਮ ਜੀ ਆਪ ਬੋਲ ਪਏ, ਹਾਂ ਪੰਡਤ ਜੀਓ, ਕਿਸੇ ਸ਼ਿਵ ਵਿਸ਼ਨੂੰ ਦੇਵੀ ਆਦਿ ਮੂਰਤੀ ਤੇ ਚੜਿਆ ਧਨ ਬ੍ਰਾਹਮਣ ਪੁਜਾਰੀ ਲੈਂਦੇ ਹਨ, ਉਹਨਾਂ ਦਾ ਹੱਕ ਹੈ। ਸਾਡੇ ਘਰ ਵਿੱਚ ਮੂਰਤੀ ਪੂਜਾ ਨਹੀਂ ਹੈ ਔਰ ਨਾ ਹੀ ਲੋਕ ਕਿਸੇ ਮੂਰਤੀ ਨੂੰ ਪੂਜਦੇ ਨੇ। ਇਹ ਧਨ ਸਾਧ ਸੰਗਤ ਦੀ ਸੇਵਾ ਹਿੱਤ ਲੋਕ ਸਾਨੂੰ ਦਿੰਦੇ ਹਨ, ਉਹ ਉਹਨਾਂ ਦਾ ਪ੍ਰੇਮ ਉਤਸ਼ਾਹ ਹੈ। ਇਹ ਕਿਸੇ ਭੈ ਲਾਲਚ ਵਿੱਚ, ਕਿਸੇ ਵਰਦਾਨ ਦੀ ਤਮੰਨਾ ਵਿੱਚ ਨਹੀਂ ਦਿੰਦੇ। ਰਾਜਾ ਜਿਵੇਂ ਟੈਕਸ ਲਾ ਕੇ ਪਰਜਾ ਪਾਲਦਾ ਹੈ, ਹੇ ਪੰਡਤ ਜੀ, ਸਾਡੇ ਵੱਡੇ ਵਡੇਰੇ ਧਨ ਨੂੰ ਸੰਗਤਾਂ ਦੇ ਲੰਗਰ, ਗਰੀਬਾਂ ਦੇ ਦੁੱਖ ਹਰਨ ਤੇ ਹੋਰ ਪਰਉਪਕਾਰੀ ਕਾਰਜਾਂ ਤੇ ਲਾਉਂਦੇ ਰਹੇ ਹਨ। ਇੱਥੋਂ ਤਾਈਂ ਕਿ ਕਈ ਵਾਰ ਰਾਤ ਨੂੰ ਭਾਂਡੇ ਧੋ ਕੇ ਮੂਧੇ ਮਰਵਾ ਦਿੰਦੇ ਸਨ ਤੇ ਸਵੇਰ ਜੋਗਾ ਤਿਲ ਮਾਤਰ ਨਹੀਂ ਸਨ ਰੱਖਦੇ। ਜੇ ਰੱਖਿਆ ਤਾਂ ਸੰਗਤਾਂ ਦੇ ਸੁੱਖ ਲਈ, ਉਪਕਾਰ ਲਈ। ਪਾਣੀ ਦੀ ਤੰਗੀ ਵਾਲੇ ਥਾਵਾਂ ਤੇ ਖੂਹ ਲਵਾਏ, ਤਲਾਅ ਲਵਾਏ, ਬਾਵਲੀਆਂ ਬਣਵਾਈਆਂ, ਨਗਰੀਆਂ ਵਸਾ ਕੇ ਹਜ਼ਾਰਾਂ ਲੋੜਵੰਦਾਂ ਦੇ ਰੁਜ਼ਗਾਰ ਟੋਰੇ।
ਅੰਤ ਸਾਡੇ ਬਾਬਾ ਜੀ ਨੇ ਉਸ ਮਾਇਆ ਨਾਲ ਫੌਜ ਰੱਖ ਕੇ ਉਸ ਤੁਰਕ ਨੂੰ ਚਾਰ ਵੇਰੀ ਹਾਰ ਦਿੱਤੀ ਹੈ, ਜਿਸ ਦੇ ਸਾਹਮਣੇ ਅਜੇ ਤੱਕ ਕੋਈ ਜਿੱਤ ਨਹੀਂ ਸੀ ਸਕਿਆ। ਸਾਡਾ ਲੈਣਾ ਬ੍ਰਿਛ ਦੇ ਜਲ ਲੈਣ ਵਾਂਗ ਹੈ, ਜੋ ਫਿੱਕਾ ਜਲ ਲੈ ਕੇ ਸ੍ਰਿਸ਼ਟੀ ਨੂੰ ਮਿੱਠੇ ਤੇ ਮਧੁਰ ਫਲ ਦਿੰਦਾ ਹੈ। ਗੁਰਮੁਖਾਂ ਨੂੰ ਸਤਿਗੁਰੂ ਧਰਮ, ਅਰਥ, ਕਾਮ, ਮੋਖ ਇਹ ਚਾਰ ਪਦਾਰਥ ਬਖਸ਼ਦੇ ਹਨ। ਆਪ ਨੂੰ ਪਤਾ ਹੈ, ਸਾਡੇ ਪਿਤਾਮਾ ਨੇ ਧਰਮ ਰੱਖਿਆ ਹੇਤ ਅਤ ਕਸ਼ਟਾਂ ਵਿੱਚ ਆਪਣਾ ਪਾਵਨ ਤਨ ਦੇ ਕੇ ਸ਼ਹਾਦਤ ਪਾਈ ਤੇ ਆਏ ਧਨ ਨਾਲ ਆਪਣੀ ਜਾਨ ਬਚਾਉਣ ਦਾ ਹੀਲਾ ਨਹੀਂ ਕੀਤਾ, ਪਰ ਉਸ ਧਨ ਨਾਲ ਅੰਮ੍ਰਿਤ ਸਰੋਵਰ ਲਈ ਖੂਹ, ਤਰਨਤਾਰਨ ਸਰੋਵਰ ਨਗਰੀ, ਕਰਤਾਰਪੁਰ ਆਦਿ ਅਨੇਕ ਸਥਾਨ ਪਰਜਾ ਦੇ ਸੁੱਖ ਲਈ ਵਸਾਏ, ਪਰ ਆਪਣੇ ਜਿੰਦ ਵਾਸਤੇ, ਆਪਣੇ ਤਨ ਵਾਸਤੇ ਸੰਗਤ ਦਾ ਪੈਸਾ ਖਰਚ ਨਹੀਂ ਕੀਤਾ। ਇੱਕ ਪੰਡਤ ਨੇ ਕਿਹਾ, ਜੀਓ, ਆਪ ਸੱਚ ਫਰਮਾ ਰਹੇ ਹੋ। ਆਪ ਦੇ ਬਜ਼ੁਰਗਾਂ ਨੇ ਧਰਮ ਰੱਖਿਆ ਲਈ ਬੜਾ ਕੁਛ ਕੀਤਾ ਔਰ ਕਰ ਵੀ ਰਹੇ ਹਨ, ਪਰ ਆਪ ਨੇ ਆ ਜੋ ਧਰਮ, ਅਰਥ, ਕਾਮ, ਮੋਖ ਚਾਰ ਪਦਾਰਥ ਗਿਣੇ ਹਨ, ਇਹਨਾਂ ਵਿੱਚੋਂ ਤ੍ਰੈ ਤਾਂ ਜੋ ਕੋਈ ਦੇਵੇ ਜਾਂ ਲਵੇ ਦਿਸ ਪੈਂਦੇ ਨੇ, ਪਰ ਮੁਕਤੀ ਤਾਂ ਮਰ ਕੇ ਮਿਲਦੀ ਹੈ ਨਾ। ਉਹ ਕੌਣ ਆ ਕੇ ਸਾਖ ਭਰਦਾ ਹੈ ਕਿ ਸਾਨੂੰ ਮੁਕਤੀ ਮਿਲੀ? ਸਾਹਿਬਜ਼ਾਦੇ ਜੀ ਬੋਲੇ, ਜੇ ਨਿਰੀ ਮਰ ਕੇ ਮਿਲੇ, ਜਿਉਂਦਿਆਂ ਨਾ ਦਿਸ ਪਵੇ, ਤਾਂ ਉਹ ਕਾਹਦੀ ਮੁਕਤੀ? ਦੇਹ ਹੁੰਦਿਆਂ ਹੀ ਜਦ ਭਗਤੀ ਪ੍ਰਗਟੀ ਹੈ ਤੇ ਬ੍ਰਹਮ ਗਿਆਨ ਉਦੇ ਹੁੰਦਾ ਹੈ, ਪੰਡਤ ਜੀ, ਮੁਕਤੀ ਦਿਸ ਪੈਂਦੀ ਹੈ। ਅੰਦਰ ਦੀਆਂ ਇੱਛਾਵਾਂ ਤੋਂ ਮੁਕਤੀ ਮਿਲਦੀ ਹੈ, ਅੰਦਰ ਦੀਆਂ ਲੋੜਾਂ ਤੋਂ ਮੁਕਤੀ ਮਿਲਦੀ ਹੈ, ਅੰਦਰ ਦੀ ਜਗਿਆਸਾ ਸ਼ਾਂਤ ਹੁੰਦੀ ਹੈ, ਮੁਕਤੀ ਤਾਂ ਪ੍ਰਗਟ ਹੁੰਦੀ ਹੈ। ਇਸੇ ਦਾ ਨਾਮ ਅਸਲ ਮੁਕਤੀ ਹੈ। ਸਾਡੇ ਵੱਡੇ ਈਤ ਊਤ ਜਨ ਸਦਾ ਸੁਹੇਲੇ ਕਰਦੇ ਰਹੇ ਤੇ ਕਰ ਰਹੇ ਹਨ। ਇਹ ਉੱਤਰ ਸੁਣ ਕੇ ਪੰਡਤਾਂ ਸਾਰਿਆਂ ਦੇ ਸਿਰ ਝੁਕ ਗਏ, ਪਰ ਫਿਰ ਵੀ ਇੱਕ ਪੰਡਤ ਨੇ ਫਿਰ ਕਿਹਾ, ਖਿਮਾ ਕਰਨੀ ਜੀ, ਆਪ ਦੀ ਇਹ ਉਮਰ ਤੇ ਉਹ ਮਹਿਮਾ ਜੋ ਕੱਲ ਹੋਈ ਹੈ, ਦੇਖ ਸੁਣ ਕੇ ਸਾਨੂੰ ਸੰਸਾ ਸੀ ਕਿ ਲੋਕ ਬੜਾ ਜਸ ਕਰ ਰਹੇ ਹਨ, ਇੱਥੇ ਕੋਈ ਅਸਲੀਅਤ ਵੀ ਹੈ ਕਿ ਨਹੀਂ। ਇਸ ਲਈ ਅਸੀਂ ਆਪ ਜੀ ਦੇ ਦਰਸ਼ਨ ਕਰਕੇ ਔਰ ਪ੍ਰੀਖਿਆ ਕਰਕੇ ਤਸੱਲੀ ਪਾਈ ਹੈ। ਆਪ ਜਾਣਦੇ ਹੋ, ਪੜ੍ਹਿਆ ਹੋਇਆ ਮਨ ਸੰਸੇ ਦੇ ਘਰ ਖੇਡਦਾ ਹੈ ਤੇ ਪਰਖ ਕੇ ਤਸੱਲੀ ਪਕੜਦਾ ਹੈ, ਨਿਸ਼ਚੇ ਦੇ ਘਰ ਆਉਂਦਾ ਹੈ। ਇਹ ਵਿਦਿਆ ਦਾ ਔਗਣ ਹੈ। ਇਹ ਗੱਲ ਸੁਣ ਕੇ ਸਾਰੇ ਹੱਸ ਪਏ। ਸਾਹਿਬਜ਼ਾਦੇ ਜੀ ਬੋਲੇ, ਪੰਡਤ ਜੀ, ਇੱਕ ਵਿਚਾਰ ਰਹਿ ਗਈ ਹੈ।
ਆਪ ਸਭ ਬ੍ਰਾਹਮਣ ਹੋ, ਆਪ ਨੂੰ ਪੂਜੇ ਸਮਝਦੇ ਹੋ, ਪਰ ਤੁਸੀਂ ਸਾਰੇ ਰਾਮ ਕ੍ਰਿਸ਼ਨ ਆਦਿਕ ਅਵਤਾਰਾਂ ਦੇ ਪੂਜਕ ਹੋ। ਇਹ ਤਾਂ ਜਾਣਦੇ ਹੋਵੋਗੇ ਕਿ ਉਹ ਖੱਤਰੀ ਸਨ। ਅਸੀਂ ਤਾਂ ਜਾਤ ਪਾਤ ਦੇ ਵਖੇਵਿਆਂ ਵਾਲੇ ਨਹੀਂ, ਪਰ ਤੁਸੀਂ ਆਪਣੇ ਬ੍ਰਾਹਮਣ ਉੱਚਮਤਾ ਵਿੱਚ ਤੱਕ ਲਓ ਕਿ ਖੱਤਰੀਆਂ ਦੀ ਪੂਜਾ ਕਰਦੇ ਰਹੇ ਹੋ ਤੇ ਕਰ ਰਹੇ ਹੋ। ਸੋ ਵਾਹਿਗੁਰੂ ਦੇ ਘੱਲੇ ਤੇ ਖਾਸ ਕੰਮ ਕਰਨ ਆਏ ਸਾਡੇ ਵੱਡਿਆਂ ਨੂੰ ਅਵਤਾਰ ਸਮਝੋ, ਪੂਜੋ ਤੇ ਸੁਖ ਲਓ। ਜਾਤ ਅਭਿਮਾਨ ਨਾਲ ਆਪਣੇ ਧਰਮ ਤੋਂ ਹੀ ਦੂਰੀ ਹੋ ਜਾਏਗੀ। ਇਸ ਪ੍ਰਕਾਰ ਬ੍ਰਾਹਮਣ ਪਹਿਲਾਂ ਕਾਇਲ ਹੋਏ ਸਨ, ਹੁਣ ਨਿਮਰਤਾ ਵਿੱਚ ਆ ਗਏ ਤੇ ਸਭ ਨੇ ਨਮਸਕਾਰ ਕੀਤੀ, ਉਸਤਤ ਕੀਤੀ ਤੇ ਮੰਨਿਆ ਕਿ ਆਪ ਨੂੰ ਪਰਮੇਸ਼ਰ ਨੇ ਸਾਡੀ ਰੱਖਿਆ ਲਈ ਅਵਤਾਰ ਦੇ ਕੇ ਘੱਲਿਆ ਹੈ। ਧੰਨ ਹੋ, ਧੰਨ ਹੋ, ਧੰਨ ਹੋ। ਇਸ ਪ੍ਰਕਾਰ ਕਾਂਸ਼ੀ ਵਿੱਚ ਆਪਣੇ ਧਰਮ ਧੁਰੰਧਰ ਤੇ ਅਵਤਾਰ ਹੋਣ ਦੀ ਕਥਾ ਘਰ ਘਰ ਫੈਲ ਗਈ। 10 ਦਿਨ ਤੱਕ ਇੱਥੇ ਪੜਾਅ ਕੀਤਾ, ਸਤਸੰਗ ਹੁੰਦੇ ਰਹੇ। ਇੱਥੋਂ ਸੰਕਲਪ ਪ੍ਰਯਾਗ ਹੋ ਕੇ ਅੱਗੇ ਚੱਲਣ ਦਾ ਹੋ ਗਿਆ। ਫਿਰ ਗੰਗਾ ਪਾਰ ਹੋ ਵੱਡੇ ਮਿਰਜ਼ਾਪੁਰ ਹੁੰਦੇ ਹੋਏ ਸਨੇ ਸਨੇ ਪ੍ਰਯਾਗ ਜਾ ਪਹੁੰਚੇ। ਇੱਥੇ ਵੀ ਉਸ ਅਸਥਾਨ ਜਾ ਠਹਿਰੇ ਜਿੱਥੇ ਕਿ ਨੌਵੇਂ ਗੁਰੂ ਜੀ ਜਾਂਦੀ ਵੇਰ ਠਹਿਰੇ ਸਨ। ਸ਼ਹਿਰ ਦੇ ਲੋਕ ਬੜੇ ਪਿਆਰ ਨਾਲ ਦਰਸ਼ਨ ਮੇਲਿਆਂ ਨੂੰ ਆਏ ਤੇ ਖੂਬ ਰੌਣਕ ਲੱਗ ਗਈ। ਆਸਾ ਦੀ ਵਾਰ, ਸੋਦਰ ਦੇ ਦੀਵਾਨ ਲੱਗਦੇ, ਕਥਾ ਕੀਰਤਨ ਹੁੰਦੇ ਤੇ ਸਤਨਾਮ ਦਾ ਉਪਦੇਸ਼ ਟੁਰਦਾ ਰਿਹਾ। 5 ਦਿਨ ਇੱਥੇ ਪ੍ਰਯਾਗਰਾਜ, ਜਿਸ ਨੂੰ ਅੱਜ ਕੱਲ੍ਹ ਇਲਾਹਾਬਾਦ ਆਖਿਆ ਜਾਂਦਾ ਹੈ, ਪਾਤਸ਼ਾਹ ਜੀ ਦਾ ਨਿਵਾਸ ਰਿਹਾ। ਫਿਰ ਇੱਥੋਂ ਅਯੁੱਧਿਆ ਵੱਲ ਨੂੰ ਕੂਚ ਹੋਇਆ। ਪ੍ਰਯਾਗ ਤੋਂ ਟੁਰ ਕੇ ਰਸਤੇ ਵਿੱਚ ਅਨੇਕ ਥਾਈਂ ਠਹਿਰਦੇ, ਪ੍ਰਚਾਰ ਕਰਦੇ ਅੱਜ ਅੰਤ ਨੂੰ ਅਯੁੱਧਿਆ ਪਹੁੰਚੇ, ਜਿੱਥੇ ਹੁਣ ਗੁਰਦੁਆਰਾ ਹੈ, ਉੱਥੇ ਆ ਡੇਰਾ ਕੀਤਾ। ਇੱਥੇ ਵੀ 2-3 ਦਿਨ ਰਹੇ, ਸੰਗਤਾਂ ਵਿੱਚ ਸਤ ਧਰਮ ਦਾ ਪ੍ਰਚਾਰ ਕੀਤਾ। ਪੁਰਾਤਨ ਟਿਕਾਣੇ ਗੁਪਤਾਰ ਘਾਟ ਆਦਿ ਸਥਾਨ ਦੇਖੇ, ਅਤਿਥੀਆਂ ਨੂੰ ਦਾਨ ਦਿੱਤੇ। ਅਯੁੱਧਿਆ ਤੋਂ ਟੁਰ ਕੇ ਆਪ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਕੀਤੇ ਸਥਾਨ ਗੁਰੂ ਨਾਨਕ ਮਤੇ ਆਏ, ਜਿੱਥੇ ਪਹਿਲੇ ਪਾਤਸ਼ਾਹ ਜੀ ਨੇ ਸਿੱਧਾਂ ਨੂੰ ਸਿੱਧੇ ਰਸਤੇ ਪਾਇਆ ਸੀ। ਇਸ ਸਥਾਨ ਨੂੰ ਜਦ ਜੋਗੀਆਂ ਨੇ ਗੁਰਸਿੱਖਾਂ ਤੋਂ ਖੋਹ ਲਿਆ ਤਾਂ ਫਿਰ ਛੇਵੇਂ ਗੁਰੂ ਜੀ ਨੇ ਪੰਜਾਬ ਤੋਂ ਆ ਕੇ ਮੁੜ ਸਿੱਖਾਂ ਨੂੰ ਕਬਜ਼ਾ ਦਿਵਾਇਆ। ਇਸ ਦੂਹਰੀ ਖਿੱਚ ਨੇ ਆਪ ਦਾ ਡੇਰਾ ਇੱਥੇ ਕਰਵਾਇਆ।
ਇੱਥੋਂ ਤੁਰ ਕੇ ਆਪ ਪੀਲੀਭੀਤ ਆਏ। ਇੱਥੇ ਆਉਣੇ ਤੇ ਲਿਆਉਣੇ ਦਾ ਕਾਰਨ ਇੱਕ ਇੱਧਰ ਦਾ ਮੁਖੀਆ ਸ਼ਮਸ਼ੇਰ ਬਹਾਦਰ ਸੀ, ਜਿਸ ਦੇ ਦਾਦਾ ਬਾਜ ਬਹਾਦਰ ਨੂੰ ਛੇਵੇਂ ਗੁਰੂ ਜੀ ਨੇ ਸਿੱਖੀ ਦਾਨ ਕੀਤੀ ਸੀ ਤੇ ਅੱਗੋਂ ਇਸੇ ਦੇ ਨਾਂ ਤੇ ਬਾਜਪੁਰ ਇੱਕ ਸ਼ਹਿਰ ਦੀ ਸਥਾਪਨਾ ਵੀ ਹੋਈ। ਇਸ ਪ੍ਰੇਮੀ ਨੇ 5 ਦਿਨ ਆਪ ਨੂੰ ਪਾਸ ਰੱਖਿਆ ਤੇ ਫਿਰ ਬੜੇ ਸਨਮਾਨ ਨਾਲ ਵਿਦਾ ਕੀਤਾ। ਹੁਣ ਆਪ ਨੂੰ ਖਿੱਚ ਹੋਈ ਕਿ ਇੱਥੇ ਨੇੜੇ ਹੀ ਭਾਈ ਬਿਧੀ ਚੰਦ ਜੀ ਦੇ ਅੰਤਮ ਸਵਾਸ ਸਥਾਨ ਤੇ ਉਹਦਾ ਵੀ ਦਰਸ਼ਨ ਕੀਤਾ ਜਾਵੇ, ਜਿਸ ਦੀ ਬਹਾਦਰੀ ਦੀ ਕਥਾ ਆਪ ਨੇ ਮਾਤਾ ਜੀ ਤੋਂ ਸੁਣੀ ਹੋਈ ਸੀ ਕਿ ਛੇਵੇਂ ਗੁਰੂ ਦੇ ਵੇਲੇ ਉਸ ਨੇ ਕਿਤਨੀ ਸੇਵਾ ਕੀਤੀ। ਸੋ ਆਪ ਹੁਣ ਦੇਵਨਗਰ ਆਏ। ਇੱਥੇ ਵੀਰ ਬਹਾਦਰ ਦੀ ਆਖਰੀ ਆਰਾਮਗਾਹ ਦੇਖੀ, ਦੀਵਾਨ ਸਜਾਏ, ਸਤਨਾਮ ਦਾ ਪੱਲੂ ਫੇਰਿਆ ਤੇ ਉਸ ਗੁਰਮੁਖ ਪਿਆਰੇ ਦੇ ਸਦਾ ਕਲਿਆਣ ਲਈ ਅਰਦਾਸ ਕੀਤੀ। ਇੱਥੇ ਬੇਨਵਾ ਫਕੀਰਾਂ ਦਾ ਡੇਰਾ ਵੀ ਸੀ, ਜੋ ਗੁਰੂ ਘਰ ਨੂੰ ਸਨਮਾਨ ਨਾਲ ਦੇਖਦੇ ਸਨ। ਇਹ ਸੁੰਦਰ ਸ਼ਾਹ ਦੇ ਚੇਲੇ ਸਨ। ਇਹਨਾਂ ਨੇ ਬੜੇ ਆਦਰ ਸਤਿਕਾਰ ਨਾਲ ਹਰ ਤਰ੍ਹਾਂ ਦਾ ਸਨਮਾਨ ਦਿੱਤਾ। ਇੱਥੋਂ ਟੁਰ ਕੇ ਆਪ ਲਖਨਊ ਆਏ। ਇੱਥੇ ਭਗਤ ਭਗਵਾਨ ਨੇ ਆਪ ਜੀ ਨੂੰ ਆਪਣੇ ਪਾਸ ਉਤਾਰਾ ਦਿੱਤਾ ਤੇ ਬਹੁਤ ਪਿਆਰ ਸਨਮਾਨ ਕੀਤਾ। ਲਿਖਿਆ ਹੈ ਕਿ ਸਾਹਿਬਜ਼ਾਦੇ ਜੀ ਨੇ ਉਹਨਾਂ ਨੂੰ ਇੱਕ ਤਲਵਾਰ ਬਖਸ਼ੀ, ਜੋ ਉਹਨਾਂ ਦੇ ਪਰਿਵਾਰਾਂ ਵਿੱਚ ਹੁਣ ਤੱਕ ਪੂਜਾ ਦੀ ਲਖਾਇਕ ਹੈ। ਇੱਥੋਂ ਟੁਰ ਕੇ ਬਠੂਰ ਬਸਤੀ ਦੇ ਨੇੜੇ ਬ੍ਰਹਮਾਵਰਤ ਤੀਰਥ ਪਰ ਜਾ ਠਹਿਰੇ। ਇੱਥੇ ਵਸਦੇ ਸਾਧੂ ਤੇ ਤਪਸਵੀਆਂ ਨੇ ਆ ਕੇ ਦਰਸ਼ਨ ਕੀਤੇ ਤੇ ਵਾਰਤਾਲਾਪ ਕਰਕੇ ਚਰਨਾਂ ਤੇ ਸੀਸ ਧਰ ਕੇ ਨਮਸਕਾਰ ਕੀਤੇ। ਇੱਥੋਂ ਵਿਦਾ ਹੋ ਕੇ ਚੰਦੌਸੀ ਖੁਰਜੀ ਹੁੰਦੇ ਹੋਏ ਮਥੁਰਾ ਆ ਗਏ, ਜਿੱਥੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਦੀ ਜਨਮ ਸਥਲੀ ਹੈ। ਬ੍ਰਿਜ ਲਾਲ ਚੌਬੇ ਨੇ ਆਪ ਦਾ ਬਹੁਤ ਸਨਮਾਨ ਕੀਤਾ ਤੇ ਇੱਥੋਂ ਟੁਰ ਕੇ ਬ੍ਰਿੰਦਾਵਨ ਦੇਖਦੇ ਹੋਏ ਕਈ ਥਾਈਂ ਠਹਿਰਦੇ, ਦਾਨ ਦਿੰਦੇ, ਸਤਨਾਮ ਦੀ ਵਰਖਾ ਦੇ ਦੀਵਾਨ ਸਜਾਉਂਦੇ ਹਰਿਦੁਆਰ ਆ ਗਏ। ਕਨਖਲ 5 ਦਿਨ ਤੀਸਰੀ ਪਾਤਸ਼ਾਹੀ ਦੇ ਗੁਰਦੁਆਰੇ ਵਾਲੇ ਟਿਕਾਣੇ ਤੇ ਟਿਕੇ। ਇੱਥੇ ਵੀ ਦਾਨ ਦਿੱਤੇ ਤੇ ਸਤਸੰਗ ਦੇ ਦੀਵਾਨ ਸਜਾਏ। ਫਿਰ ਸਾਂਤਲ ਸਰ ਭਗਵਾਨਪੁਰ ਹੁੰਦੇ ਬੋੜੀਏ ਆਏ ਤੇ ਦੀਪਲੇ ਪਿੰਡ ਦੇ ਪਾਸ ਕੁੰਡ ਦੇ ਨੇੜੇ ਡੇਰਾ ਕੀਤਾ। ਇੱਥੇ ਆਰਾਮ ਕਰਕੇ ਅੱਗੇ ਟੁਰੇ ਤੇ ਲਖਨੌਰ ਆ ਡੇਰਾ ਕੀਤਾ।